ਪਤਾ ਕੀ ਪੁੱਤਰ, ਚੰਗਾ ਨਹੀਂ ਲੱਗਦਾ।
ਤੁਸੀਂ ਬੈਠੋ ਪਹਿਲੇ, ਮੈਂ ਪਾਣੀ ਲੈ ਕੇ ਆਈ ਤੁਹਾਡੇ ਵਾਸਤੇ।
ਨਹੀਂ, ਪਾਣੀ ਨਹੀਂ ਮੈਂ ਪੀਣਾ।
ਪਾਣੀ ਤੇ ਪੀ ਲਓ।
ਉਹ ਪਾਣੀ ਛਬੀਲਾਂ ਅੱਜ ਕੱਲ੍ਹ ਵਾਧੂ ਲੱਗੀਆਂ, ਇੱਥੇ ਬਹਿ, ਬਹਿ ਇੱਥੇ। ਕੀ ਗੱਲ? ਸੱਸ ਕਿੱਥੇ ਹੈ ਤੇਰੀ?
ਉਹ ਗਏ ਕਿਸੇ ਦਾ ਪਤਾ ਲੈਣ।
ਕਿਹਦਾ ਪਤਾ ਲੈਣ ਗਏ?
ਆ ਜਾਣਾ ਸ਼ਾਮ ਤੱਕ, ਕੋਈ ਬਿਮਾਰ ਹੈਗਾ ਸੀ।
ਹਾਂ।
ਤੇ ਉਹਨਾਂ ਦਾ ਪਤਾ ਲੈਣ ਗਏ, ਆ ਜਾਣਗੇ ਸ਼ਾਮ ਤੱਕ।
ਮੇਰੀ ਗੱਲ ਸੁਣ, ਚੰਗਾ ਲੱਗਦਾ? ਆ ਸਾਹਮਣੇ ਤੁਹਾਡੀ ਤਾਈ ਸੱਸ ਰਹਿੰਦੀ ਆ, ਉਹਨੇ ਕਹਿਣਾ ਕਿ ਮੰਮੀ ਘਰ ਨਹੀਂ ਹੈਗੀ ਤੇ ਇਹਨਾਂ ਨੇ ਆਖੇ ਸੱਦ ਲਿਆ ਮੰਮੀ ਨੂੰ। ਪੁੱਤ, ਨਹੀਂ ਚੰਗਾ ਲੱਗਦਾ ਹੈਗਾ।
ਮੰਮੀ ਦੇਖੋ, ਜਦੋਂ ਦੀ ਮੈਂ ਵਿਆਹੀ ਆ, ਹਾਂ, ਤੁਹਾਨੂੰ ਪਤਾ ਹੀ ਆ, ਸਾਰਾ ਕੰਮ ਕਰਦੀ ਆ ਮੈਂ ਘਰ ਦਾ। ਉਹ ਮਹਾਰਾਣੀ ਵਕਨ 11-11 ਵਜੇ ਉੱਠਦੀ ਹੈ, ਫੇਰ ਵੀ ਬੋਲਦੀ ਮੈਨੂੰ, ਹਰ ਗੱਲ ਤੇ ਬੋਲਦੀ ਹੈ, ਹਰ ਗੱਲ ਤੇ। ਤੇ ਅੱਜ ਤਾਂ ਉਹਨੇ ਬਹੁਤ ਹੀ ਹੱਦ ਕਰ ਦਿੱਤੀ ਹੈ। ਅੱਜ ਮੈਂ ਨਹੀਂ ਇਹੋ ਜਿਹੀ ਨਾਲ ਰਹਿ ਸਕਦੀ, ਬਹੁਤ ਕਿਚ ਕਿਚ ਕਰਦੀ ਮੇਰੇ ਨਾਲ।
ਵੇਖ, ਮੇਰੀ ਗੱਲ ਸੁਣ ਯੋਗਤਾ, ਜਿਹੜੀ ਗੱਲ ਰਹਿ ਗਈ ਕੰਮ ਕਰਨ ਦੀ, ਉਹ ਤੇਰਾ ਫਰਜ਼ ਆ।
ਮੈਂ ਮੰਨਦੀ ਹਾਂ ਮੇਰਾ ਫਰਜ਼ ਹੈਗਾ, ਪਰ ਇਸ ਤਰ੍ਹਾਂ ਬੋਲਣਾ, ਐਸਾ ਥੋੜੀ ਬੋਲਣਾ ਚਾਹੀਦਾ। ਮੈਂ ਹਾਰ ਕੇ ਵੱਡੀ ਆ ਨਾ।
ਨਹੀਂ।
ਵੱਡਿਆਂ ਨੂੰ ਕੋਈ ਇਸ ਤਰ੍ਹਾਂ ਬੋਲਦਾ?
ਕੌਣ ਬੋਲਦੀ ਆ?
ਉਹ ਹੈ ਰਿੱਧੀ। ਉਹਦੇ ਵਿਆਹ ਤੋਂ ਪਹਿਲੇ ਸਭ ਕੁਝ ਵਧੀਆ ਸੀ, ਪਰ ਜਦੋਂ ਦੀ ਉਹ ਵਿਆਹੀ ਆਈ ਹੈ ਨਾ, ਕਿਚ ਕਿਚ ਕਿਚ, ਹਰ ਨਿੱਕੀ ਨਿੱਕੀ ਗੱਲ ਤੋਂ ਕਿਚ ਕਿਚ ਪਾਈ ਹੋਈ ਉਹਨੇ।
ਮੇਰੀ ਗੱਲ ਸੁਣ ਯੋਗਤਾ, ਇਹ ਤੂੰ ਮੈਨੂੰ ਐਸ ਕਰਕੇ ਸੱਦਿਆ ਕਿ ਤੂੰ ਆਪਣੀ ਦਰਾਣੀ ਦੀ ਚੁਗਲੀਆਂ ਮੇਰੇ ਨਾਲ ਕਰੇ? ਇਹ ਤੂੰ ਗੱਲ ਆਪਣੀ ਸੱਸ ਨਾਲ ਕਰ ਖਾਂ।
ਮੰਮੀ ਤੇ ਬਹੁਤ ਵਧੀਆ, ਮੰਮੀ ਤੇ ਕੁਝ ਕਹਿੰਦੇ ਹੀ ਨਹੀਂ।
ਤੇ ਫਿਰ ਤੁਸੀਂ ਕਿਉਂ ਬੋਲਦੀਆਂ ਜੇ?
ਨਿੱਕੀ ਨਿੱਕੀ ਗੱਲ ਤੇ ਇੰਜ ਕਰਦੀ ਰਹਿੰਦੀ ਹੈ, ਨਹੀਂ ਚੰਗਾ ਲੱਗਦਾ ਹੈਗਾ।
ਨਹੀਂ ਚੰਗਾ ਲੱਗਦਾ ਨਾ, ਤੂੰ ਮੈਨੂੰ ਕਹਿਣ ਦੀ ਬਜਾਏ, ਮੈਨੂੰ ਫੋਨ ਕਰਨ ਦੀ ਬਜਾਏ, ਜੇ ਤੂੰ ਆਪਣੀ ਸੱਸ ਨੂੰ ਫੋਨ ਕਰਦੀ, ਆ ਲਾਗੇ ਤੁਹਾਡੇ ਰਿਸ਼ਤੇਦਾਰ, ਤੁਸੀਂ ਉਹਨਾਂ ਨੂੰ ਕਹਿੰਦੇ, ਮੈਨੂੰ ਕਹਿੰਦੇ ਤੇ ਤੈਨੂੰ ਜ਼ਰੂਰਤ ਨਹੀਂ ਸੀ ਹੈਗੀ।
ਤੁਸੀਂ ਵੀ ਨਹੀਂ ਸੁਣਦੇ ਮੇਰੀ।
ਲੈ ਦੱਸ, ਪਾਗਲ ਆ? ਕੀ ਸੁਣਾਂ? ਕੀ ਤੈਨੂੰ ਮੱਤ ਦੇ ਕੇ ਜਾਵਾਂ? ਆਪਣੀ ਦਰਾਣੀ ਦਾ ਸਿਰ ਪਾੜ ਦੇ, ਫਿਰ ਖੁਸ਼ ਰਹੇਂਗੀ ਤੂੰ?
ਮੰਮੀ, ਮੈਂ ਹੁਣ ਇਹ ਚਾਹੁੰਦੀ ਹਾਂ, ਵੀਰੇ ਨਾਲ ਪਾਪਾ ਨਾਲ ਗੱਲ ਕਰਕੇ ਨਾ, ਤੇ ਤੁਸੀਂ ਆਓ ਤੇ ਮੰਮੀ ਨਾਲ ਗੱਲ ਕਰੋ, ਮੈਨੂੰ ਅੱਡ ਕਰੋ।
ਨਹੀਂ, ਮਤਲਬ ਇਹ ਮੈਂ ਨਵੀਂ ਰੀਤ ਤੋਰਾਂ ਕਿ ਮੈਂ ਕੁੜਮਾਂ ਦੇ ਘਰ ਆ ਕੇ ਉਹਨਾਂ ਨੂੰ ਹੁਕਮ ਕਰਾਂ ਕਿ ਅਖੇ ਮੇਰੀ ਧੀ ਨੂੰ ਅੱਡ ਕਰੋ? ਇਹ ਨਵੀਂ ਰੀਤ ਤੂੰ ਕੀ ਚਲਾਉਣ ਲੱਗ ਪਈ ਆ? ਜੇ ਤੂੰ ਅੱਡ ਹੋਣਾ ਚਾਹਨੀ ਆ ਤੇ ਤੂੰ ਦੱਸ, ਆਪਣੀ ਸੱਸ ਨਾਲ ਗੱਲ ਕਰ।
ਸੱਸ ਨਾਲ ਕੀ ਗੱਲ ਕਰਾਂ ਮੈਂ? ਉਹ ਤੇ ਚੰਗੇ ਹੈਗੇ ਵਿਚਾਰੇ, ਉਹਨਾਂ ਨੂੰ ਕੀ ਕਵਾਂ ਮੈਂ?
ਤੇ ਤਦ ਅੱਡ ਹੋਣ ਡਈ ਆ ਜੇ ਉਹ ਚੰਗੇ ਤਾਂ? ਮੈਨੂੰ ਦੇ ਜਵਾਬ, ਜੇ ਉਹ ਚੰਗੇ ਤਦ ਅੱਡ ਹੋਣ ਡਈ ਆ?
ਹੁਣ ਫਿਰ ਦੱਸੋ ਮੈਂ ਕੀ ਕਰਾਂ? ਮੈਨੂੰ ਤੇ ਆਪ ਨਹੀਂ ਸਮਝ ਲੱਗਦੀ ਪਈ। ਉਹਨੇ ਜਾਨ ਖਾਧੀ ਹੋਈ ਮੇਰੀ।
ਜਾਨ ਉਹਨੇ ਖਾਧੀ ਹੈ ਨਾ, ਤੇ ਤੂੰ ਆਪਣੀ ਸੱਸ ਨਾਲ ਗੱਲ ਕਰ, ਆਪਣੇ ਸਹੁਰੇ ਨਾਲ ਗੱਲ ਕਰ, ਆਪਣੇ ਘਰ ਵਾਲੇ ਨਾਲ ਗੱਲ ਕਰ। ਤੇਰਾ ਤੇ ਮਤਲਬ ਨਹੀਂ ਕੋਈ ਬਣਦਾ ਸਾਨੂੰ ਸੱਦਣਾ। ਇਹ ਤੂੰ ਸੱਦ ਕੇ ਸਾਨੂੰ ਬਹੁਤ ਵੱਡੀ ਗਲਤੀ ਕੀਤੀ ਆ। ਇਹ ਤੇਰੇ ਆਪਣੇ ਘਰ ਦਾ ਮਸਲਾ ਹੈ, ਆਪ ਨਜਿੱਠ।
ਹੁਣ ਤੁਸੀਂ ਕੁਛ ਹੀ ਨਹੀਂ ਕਰਨਾ ਦਾ ਮਤਲਬ?
ਮੈਂ ਹੈ ਦੱਸ, ਇਹ ਗੱਲ ਚੰਗੀ ਲੱਗਦੀ ਆ? ਮੈਂ ਤਾਂ ਨਹੀਂ ਚਾਹਾਂਗੀ ਜੇ ਸਾਡੇ ਘਰ ਕੋਈ ਗੱਲ ਹੁੰਦੀ ਹੋਵੇ, ਤੂੰ ਸਾਡੇ ਗੱਲ ਦੇ ਘਰ ਵਿੱਚ ਆ ਕੇ ਤੂੰ ਬੋਲੇ। ਮੇਰਾ ਤਾਂ ਨਹੀਂ ਕੋਈ ਮਤਲਬ ਬਣਦਾ ਤੈਨੂੰ ਸੱਦਾਂ। ਮੇਰੀ ਗੱਲ ਸੁਣ ਯੋਗਤਾ, ਸਿਆਣੀ ਬਣ, ਆਪਣੇ ਘਰ ਦੀ ਗੱਲ ਆਪਣੀ ਸੱਸ ਨਾਲ ਕਰ, ਸਾਨੂੰ ਨਾ ਕਰ। ਵੇਖ ਪੁੱਤਰ, ਤੂੰ ਅੱਜ ਫੋਨ ਕੀਤਾ ਸਾਨੂੰ ਐਸ ਕਰਕੇ ਕਿ ਮੇਰੇ ਘਰ ਆਓ। ਇਤਨਾ ਪਤਾ ਕਿ ਸ਼ਰੀਕੇ ਭਾਈਚਾਰੇ ਨੇ ਕੀ ਕਹਿਣਾ? ਉਹਨਾਂ ਨੇ ਕਹਿਣਾ ਹੈਗਾ ਏ ਕਿ ਕੀ ਨਾਂ ਕਹਿੰਦੇ, ਸੱਸ ਘਰ ਨਹੀਂ ਸੀ ਤੇ ਇਹਨੇ ਆਪਣੀ ਮਾਂ ਸੱਦੀ ਆ ਤੇ ਮਾਂ ਨੇ ਆ ਕੇ ਅੱਡ ਕਰਵਾਇਆ।
ਬੱਚਾ ਮਾਂ ਨਾਲ ਹੀ ਗੱਲ ਕਰਦਾ, ਹੋਰ ਕਿਹਦੇ ਨਾਲ ਕਰੇਗਾ?
ਗੱਲ ਕੀਤੀ ਤੂੰ ਠੀਕ ਆ, ਲੇਕਿਨ ਤੇਰਾ ਸੱਦਣਾ ਮੈਨੂੰ ਇੱਥੇ ਉਹ ਗਲਤ ਸੀ। ਮੇਰੀ ਗੱਲ ਸੁਣ।
ਠੀਕ ਹੈ ਮੰਮੀ, ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਉਸ ਤਰ੍ਹਾਂ ਹੀ ਕਰਾਂਗੀ।
ਹਾਂ, ਉਸ ਤਰ੍ਹਾਂ ਕਰ। ਐਡੀ ਕਿਹੜੀ ਆਖਰ ਆ ਗਈ ਜਿਹੜਾ ਤੁਸੀਂ ਅੱਡ ਹੋ ਪੈਣਾ?
ਚਲੋ ਠੀਕ ਹੈ, ਹੁਣ ਦੱਸੋ ਕੀ ਕਰਾਂ? ਮੰਮੀ ਨਾਲ ਗੱਲ ਕਰਾਂ?
ਹੈ ਦੱਸ, ਫੇਰ ਮੈਨੂੰ ਤੇਰਾ ਆਪਣਾ ਦਿਮਾਗ ਨਹੀਂ ਕੰਮ ਕਰਦਾ? ਸੱਸ ਨਾਲ ਹੀ ਗੱਲ ਕਰਨੀ ਆ, ਮੇਰੇ ਨਾਲ ਥੋੜਾ ਗੱਲ ਕਰਨੀ ਆ।
ਚਲੋ ਮੰਮੀ ਆਣਗੇ, ਫਿਰ ਮੰਮੀ ਨਾਲ ਗੱਲ ਕਰਾਂਗੀ।
ਅੱਛਾ, ਕਿੱਥੇ ਤੇਰੀ ਦਰਾਣੀ? ਲਿਆ ਬੁਲਾ ਉਹਨੂੰ, ਮੈਂ ਉਹਦੇ ਨਾਲ ਗੱਲ ਕਰਦੀ, ਉਹਨੂੰ ਸਮਝਾਨੀ ਆ।
ਮੰਮੀ, ਉਹਨੂੰ ਗੱਲ ਕਰਨ ਦੀ ਬਿਲਕੁਲ ਵੀ ਅਕਲ ਨਹੀਂ ਹੈ। ਉਹ ਤੁਹਾਨੂੰ ਕੁਝ ਕਹਿ ਦੇਗੀ, ਫਿਰ ਮੈਨੂੰ ਗੁੱਸਾ ਚੜ੍ਹ ਜਾਣਾ। ਉਹਨੂੰ ਬੋਲਣ ਦਾ ਬਿਲਕੁਲ ਨਹੀਂ ਪਤਾ ਲੱਗਦਾ। ਉਹਨੂੰ ਸਮਝਾਉਣ ਦਾ ਕੋਈ ਫਾਇਦਾ ਨਹੀਂ ਹੈਗਾ।
ਅੱਛਾ ਯੋਗਤਾ, ਮੇਰੀ ਗੱਲ ਸੁਣ, ਜੇ ਉਹ ਬੋਲਦੀ ਹੈ ਨਾ, ਤੂੰ ਮੇਰੀ ਸਿਆਣੀ ਧੀ ਹੈ ਨਾ, ਤੂੰ ਨਾ ਅੱਗੋਂ ਬੋਲਿਆ ਕਰ। ਪਤਾ ਕੀ ਗੱਲ ਹੈ, ਜਦੋਂ ਤੂੰ ਬੋਲਦੀ ਨਾ, ਇਸ ਤਰ੍ਹਾਂ ਫਿਰ ਸਾਨੂੰ ਚੰਗਾ ਨਹੀਂ ਲੱਗਦਾ ਕਿ ਆਪਣੇ ਘਰ ਦੇ ਵਿੱਚ ਹੀ ਤੂੰ ਆਪਣੀ ਦਰਾਣੀ ਨਾਲ ਬਹਿਸੀ ਜਾਣਾ, ਉਹ ਤੇਰੇ ਨਾਲ ਬਹਿਸੇ, ਇਸ ਤਰ੍ਹਾਂ ਨਾ ਮਾਂ ਪਿਓ ਨੂੰ ਦੁੱਖ ਲੱਗਦਾ।
ਚਲੋ ਠੀਕ ਹੈ, ਹੁਣ ਦੱਸੋ ਕੀ ਕਰਾਂ? ਉਹਨੂੰ ਆਵਾਜ਼ ਦੇਵਾਂ?
ਮੈਂ ਨਹੀਂ ਤੈਨੂੰ ਦੱਸਣਾ ਕੀ ਕਰਨਾ, ਕੀ ਨਹੀਂ ਕਰਨਾ, ਇਹ ਤੇਰੀ ਸੱਸ ਫੈਸਲਾ ਕਰੂਗੀ। ਬਾਕੀ ਤੂੰ ਰਹਿਣ ਦੇ, ਆਪਣੀ ਦਰਾਣੀ ਨੂੰ ਨਾ ਬੁਲਾ। ਬਾਈ ਦੇ ਵੇ ਬੱਚਾ ਕਿਸੇ ਨੇ ਤੇਰੀ ਗੱਲ ਸਹੀ ਕੋਈ ਗੱਲ ਕਰ ਦਵੇ ਤੇ ਫਿਰ ਚੰਗਾ ਨਹੀਂ ਲੱਗਦਾ, ਠੀਕ ਹੈ?
ਠੀਕ ਹੈ।
ਚੱਲ, ਮੈਂ ਚੱਲਦੀ ਹਾਂ ਤੇ ਤੂੰ ਆਪਣੇ ਘਰ ਦੀ ਮੈਂ ਪਾਣੀ ਨਹੀਂ ਪੀਣਾ, ਮੈਂ ਜਾਣਾ, ਠੀਕ ਹੈ?
ਠੀਕ ਹੈ। ਹੁਣ ਤੇ ਪਾਣੀ ਪੀਓਗੇ?
ਚੱਲ ਠੀਕ ਹੈ।
ਠੀਕ ਹੈ।
ਨਹੀਂ, ਵੱਡੀ ਮੰਮਾ ਨੂੰ ਨਹੀਂ ਕਹਿਣਾ ਰੋਟੀ ਲਾ ਕੇ ਦਓ। ਤੇਰੀ ਮਾਂ ਜਿੰਦੀ ਜਾਗਦੀ ਬੈਠੀ ਹਲੇ, ਲਾ ਦੂਗੀ ਰੋਟੀ। ਉਹਨੂੰ ਕਿਉਂ ਕਹਿਣਾ? ਉੱਥੇ ਬਹਿ, ਮੈਂ ਆਪਣੀ ਫਰੈਂਡ ਨਾਲ ਗੱਲ ਕਰਦੀ ਪਈ ਆ, ਸਵੀਟੀ ਦੀਦੀ ਨਾਲ। ਲਾਨੀ ਆ ਰੋਟੀ, ਇੱਕ ਗੱਲ ਤੇ ਕਰ ਲੈਣ ਦੇ। ਚੱਲ ਤੂੰ। ਹੈਲੋ, ਆ ਵੇਖ ਲੈ ਨਿਆਣੇ ਵੀ ਐ ਕੁਛ ਕਰਦੇ। ਵੱਡੀ ਮੰਮਾ ਨੂੰ ਕਹਿ ਦੀ। ਬੜਾ ਤਾਂ ਮੇਰੀ ਸੁਣ ਗੱਲ, ਮੈਂ ਪਤਾ ਕੀ ਸੋਚੇ, ਮੈਂ ਕਿਹਾ ਅੱਡ ਹੀ ਹੋ ਜਾਂਦੀ ਆ, ਕਦੇ ਮੱਥੇ ਹੀ ਨਾ ਲੱਗਾ, ਨਾ ਹੀ ਕੋਈ ਗੱਲ ਬਣੇ, ਨਾ ਕੋਈ ਕਹਾਣੀ ਬਣੇ, ਨਾ ਕੋਈ ਖਿਚੜੀ ਬਣੇ ਮੇਰੇ ਘਰ। ਦੱਸਾਂ ਕੀ ਕਰਾਂ? ਹੈਂ? ਤੂੰ ਵੀ ਹੋਈ ਅੱਡ? ਇਹੀ ਗੱਲਾਂ ਤੋਂ, ਕਿਚ ਕਿਚ ਤੋਂ? ਪਹਿਲੇ ਮੈਨੂੰ ਦੱਸੋ, ਹੁਣ ਠੀਕ ਹੈ? ਹੈਂ, ਬੜੀ ਵਧੀਆ ਤੂੰ। ਸਹੀ ਹੈ ਫਿਰ ਤੇ ਤੂੰ। ਇਹ ਕੰਮ ਕਰਦੀ ਮੈਂ, ਮੈਂ ਵੀ ਹੋਈ ਆ ਨਾ, ਪੱਕਾ ਨਾ? ਦੱਸ ਦੇ, ਕੋਈ ਗਲਤ ਕੰਮ ਨਾ ਕਰਦੀ ਹੋਵਾਂ ਮੈਂ।
ਹੈਂ?
ਰਿਧੀ।
ਹੋ ਜਾ ਅੱਡ।
ਰਿਧੀ।
ਠੀਕ ਹੈ। ਬਾਅਦ ਚੋਂ ਕਰਦੀ, ਬਾਅਦ ਚੋਂ, ਬਾਅਦ ਚੋਂ।
ਰਿਧੀ।
ਹਾਂਜੀ।
ਕਿਹਦੇ ਨਾਲ ਲੱਗੀ ਹੋਈ ਗੱਲਾਂ ਕਰਨ?
ਉਹ ਸਵੀਟੀ ਦਾ ਫੋਨ ਆਇਆ ਸੀ ਕਿਸੇ।
ਇੱਕ ਤੇ ਤੈਨੂੰ ਸਵੀਟੀ ਨਹੀਂ ਛੱਡਦੀ।
ਉਹ ਫੋਨ ਆ ਗਿਆ ਸਹੇਲੀ ਦਾ ਤੇ ਕੀ ਹੋ ਗਿਆ?
ਹਾਂ, ਫੋਨ ਤੋਂ ਫੁਰਸਤ ਮਿਲੇ ਤੇ ਫੇਰ।
ਪਾਣੀ ਦਵਾਂ?
ਮੈਂ ਬੜਾ ਕੁਝ, ਤੂੰ ਮੈਨੂੰ ਸਭ ਤੋਂ ਪਹਿਲਾਂ ਦੱਸ, ਕੀ ਆਖਰ ਚੁੱਕ ਲਈ ਤੁਸੀਂ ਦੋਨਾਂ ਜਣੀਆਂ ਨੇ?
ਕਾਹਦੀ ਆਖਰ?
ਜਿਹੜਾ ਫੋਨ ਕਰ ਕਰਕੇ ਤੇ ਤੂੰ ਮੈਨੂੰ ਆਊਂ ਬੁਲਾਣ ਡਈ ਐ, ਜਿਸ ਤਰ੍ਹਾਂ ਪਤਾ ਨਹੀਂ ਕੀ ਹੋ ਗਿਆ।
ਪਹਿਲੇ ਮੈਨੂੰ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ। ਤੁਸੀਂ ਕਿਹਾ ਸੀ ਮੈਂ ਅੱਧੇ ਘੰਟੇ 'ਚ ਆਨੀ ਪਈ ਆਂ, 4 ਘੰਟੇ ਲਾ ਕੇ ਆਏ ਹੋ ਤੁਸੀਂ।
ਨਹੀਂ, ਜਰਾ ਟੂਨ ਨਾ ਥੋੜੀ ਨੀਵੇਂ ਕਰ।
ਨੀਵੀਂ ਆ, ਹੋਰ ਕਿੰਨੀ ਨੀਵੀਂ ਕਰਾਂ?
ਮੈਂ ਤੇਰੀ ਸੱਸ ਹਾਂ ਜਾਂ ਤੂੰ ਮੇਰੀ ਸੱਸ ਹੈ? ਤੂੰ ਮੈਨੂੰ ਸੁਣਾਉਣ ਲੱਗ ਪਈ ਐ, ਤੁਸੀਂ ਮੈਨੂੰ ਕਹਿ ਕੇ ਗਏ ਸੀ ਅੱਧੇ ਘੰਟੇ ਚੋਂ ਆਣਾ, ਅੱਧੇ ਘੰਟੇ ਨਾਲ। ਕਿਉਂ? ਮੇਰੀ ਮਰਜ਼ੀ, ਮੈਂ ਜਿਸਲੇ ਮਰਜ਼ੀ ਜਾਵਾਂ, ਜਿਸਲੇ ਮਰਜ਼ੀ ਆਵਾਂ। ਤੂੰ ਕੌਣ ਹੁੰਨੀ ਕਹਿਣ ਵਾਲੀ?
ਤੇ ਪਿੱਛੇ ਕੁਛ ਨਹੀਂ ਦੇਖਣਾ?
ਅੱਜ ਤੱਕ
ਲੜੋ, ਮਰੋ, ਜੁੰਡੇ ਪੁੱਟੋ।
ਮੇਰੀ ਗੱਲ ਸੁਣ ਲੈ ਆਰਾਮ ਨਾਲ। ਅੱਜ ਤੱਕ ਵੱਡੀ ਨੂੰਹ ਨੇ ਮੈਨੂੰ ਕੁਛ ਨਹੀਂ ਕਿਹਾ, ਤੇ ਤੇਰੀ ਕਿੱਦਾਂ ਜੁਰਤ ਪੈ ਗਈ ਮੈਨੂੰ ਕਹਿਣ ਦੀ? ਕਰਦੀ ਕੀ ਤੂੰ? ਉਹ ਤੇ ਫਿਰ ਸਵੇਰੇ ਉੱਠ ਕੇ ਲੱਗੀ ਰਹਿੰਦੀ ਹੈ, ਤੇਰੀ ਗਿੱਠ ਜਿੰਨੀ ਜ਼ੁਬਾਨ ਚੱਲਦੀ ਹੈ। ਕੀ ਕਿਹਾ ਤੈਨੂੰ ਉਹਨੇ?
ਮੈਨੂੰ ਏਦਾਂ ਨਾ ਬੋਲੋ।
ਕੀ ਕਿਹਾ ਉਹਨੇ ਤੈਨੂੰ?
ਜ਼ਬਾਨ ਉਹਦੀ ਵੀ ਜ਼ਬਾਨ, ਤੁਹਾਡੀ ਵੀ ਜ਼ਬਾਨ, ਮੇਰੀ ਵੀ।
ਸੱਦ।
ਤੇ ਜਿੰਨੀ ਨਹੀਂ ਕਹਿਣਾ।
ਉਹਨੂੰ ਸੱਦ, ਮੈਂ ਉਹਨੂੰ ਪੁੱਛਦੀ ਆ ਕਿ ਉਹਨੇ ਤੈਨੂੰ ਕੀ ਕਿਹਾ ਤੇ ਹੋਇਆ ਕੀ ਮੇਰੇ ਪਿੱਛੋਂ।
ਬੁਲਾਓ ਉਹਨੂੰ, ਬੁਲਾ ਲਓ।
ਇਹ ਤੇ ਤੇਰੀ ਅਕਲ ਹੈ, ਇਹ ਤੇ ਤੇਰੀ ਬੋਲਣ ਦੀ ਅਕਲ ਹੈ।
ਤੁਸੀਂ ਕਹਿੰਦੇ ਉਹਨੂੰ ਬੁਲਾਨੀ, ਉਹਨੂੰ ਮੇਰੇ ਤੇ ਵਿਸ਼ਵਾਸ ਨਹੀਂ, ਉਹਦੀਆਂ ਗੱਲਾਂ ਤੇ ਜ਼ਿਆਦਾ ਵਿਸ਼ਵਾਸ। ਬੁਲਾ ਲਓ ਉਹਨੂੰ, ਉਹਨੂੰ ਪੁੱਛ ਲਓ, ਮੈਂ ਨਹੀਂ ਬੋਲਣਾ। ਭੈੜੇ ਤੇ ਮੈਨੂੰ ਹੀ ਬਣਾਣਾ।
ਉਹਨੂੰ ਨਾ ਮੇਰੇ ਨਾਲ ਨਾ 14 ਸਾਲ ਹੋ ਗਏ ਰਹਿੰਦਿਆਂ ਨੂੰ, ਤੇ ਅੱਜ ਤੱਕ ਉਹ ਕੁੜੀ ਨੇ ਕਦੀ ਜ਼ੁਬਾਨ ਨਹੀਂ ਕੱਢੀ। ਤੇ ਜਿੱਡੀ ਤੂੰ ਤੇਜ਼ ਉੱਚੀ ਬੋਲਦੀ ਹੈ ਨਾ, ਤੇ ਕੋਈ ਬੋਲਦਾ ਨਹੀਂ ਹੋਣਾ। ਤੇ ਤੂੰ ਲੱਤਾਂ, ਚੁੱਪ ਕਰ ਜਾ।
ਮੇਰੀ ਗੱਲ ਸੁਣੋ, ਭੈੜੇ ਬਣਾਣਾ ਮੈਨੂੰ, ਜ਼ਬਾਨ ਮੇਰੀ ਨਹੀਂ ਹੈਗੀ ਸਹੀ, ਗਲਤ ਮੈਂ ਵਾਂ, ਕੰਮ ਮੈਂ ਨਹੀਂ ਕਰਦੀ, ਸਾਰਾ ਕੁਝ ਮੇਰੇ 'ਚ। ਉਹ ਹੈਗੀ ਸਹੀ ਸਵਿਤਰੀ, ਉਹਦੇ ਨਾਲ ਗੱਲ ਕਰੋ, ਉਹਨੂੰ ਬੁਲਾ ਲਓ, ਮੈਂ ਕੁਛ ਨਹੀਂ।
ਵੱਡੀ ਹੋ ਕੇ ਉਹਨੇ ਕੁੜੀ ਨੇ ਮੈਨੂੰ ਫੋਨ ਨਹੀਂ ਕੀਤਾ, ਮੰਮੀ ਕਿੱਥੇ? ਤੇ ਮਾਸਾ ਜਿੰਨੀ ਘਰ 'ਚ ਗੱਲ ਹੋਈ ਹੈ ਤੇ ਪਿੱਛੇ ਤੂੰ ਮੈਨੂੰ ਫੋਨ ਖੜਕਾਤਾ ਈ।
ਇੱਕ ਗੱਲ, ਉਹਨੂੰ ਕੀ ਲੋੜ ਸੀ ਤੁਹਾਨੂੰ ਫੋਨ ਕਰਨ ਦੀ? ਉਹ ਤੇ ਮੈਂ ਵਾਂ ਤੁਹਾਡੀ ਨੂੰਹ, ਤੇ ਮੈਂ ਕੀਤਾ ਤੁਹਾਨੂੰ। ਅਗਲੀ ਨੇ ਆਪਣੀ ਮਾਂ ਨੂੰ ਕੀਤਾ ਸੀ। ਮੈਂ ਬਾਹਰ ਖੜੀ ਹੋ ਕੇ ਸਾਰੀਆਂ ਗੱਲਾਂ ਸੁਣਦੀ ਪਈ ਸੀ ਉਹਦੀਆਂ।
ਮੈਨੂੰ ਉਹਦਾ ਵੀ ਪਤਾ ਹੈ ਤੇ ਮੈਨੂੰ ਮੈਨੂੰ ਉਹਦੀ ਮਾਂ ਦਾ ਵੀ ਪਤਾ ਹੈ।
ਫੇਰ ਉਹਦੀ ਗੱਲ ਨਹੀਂ ਨਾ ਕੀਤੀ।
ਉਹ ਕਦੀ ਤਾਂ ਭੈੜੀ ਸੀਖ ਨਹੀਂ ਦੇ ਕੇ ਜਾਏਗੀ ਆਪਣੀ ਕੁੜੀ ਨੂੰ। ਤੇ ਤੂੰ ਆਪਣੀ ਸਹੇਲੀਆਂ ਭੈਣਾਂ ਨਾਲ ਜੋ ਗੱਲਾਂ ਕਰਦੀ ਪਈ ਸੀ ਨਾ, ਮੈਂ ਸਭ ਕੁਝ ਸੁਣ ਲਿਆ। ਉਹ ਕੁੜੀ ਨਹੀਂ ਕਹਿ ਸਕਦੀ। ਚੱਲ ਮੇਰੇ ਨਾਲ, ਮੇਰੇ ਪਿੱਛੇ ਆ ਤੇ ਮੈਂ ਕੁੜੀ ਨੂੰ ਪੁੱਛਦੀ ਆ ਹੋਇਆ ਕੀ ਹੈ। ਤੇ ਰਹੀ ਗੱਲ ਉਹਦੀ ਮੰਮੀ ਆਣ ਦੀ, ਪਰ ਮੈਨੂੰ ਹਜੇ ਤਾਂ ਉਹਦਾ ਪੂਰਾ 110% ਵਿਸ਼ਵਾਸ ਹੈਗਾ, ਉਹਦੀ ਮਾਂ ਕਦੀ ਚੰਗੀ ਮੱਤ ਦੇ ਕੇ ਜਾਂਦੀ, ਪੁੱਠੀ ਮੱਤ ਨਹੀਂ ਦੇ ਕੇ ਜਾਂਦੀ।
ਚਲੋ ਮੈਂ ਆਈ।
ਚੱਲ ਆ, ਚੱਲ ਆ ਉੱਠ, ਚੱਲ ਆ ਉੱਧਰ।
ਮੈਂ ਹੁਣ ਇਹਨਾਂ ਦੀ ਕੋਈ ਗੱਲ ਨਹੀਂ ਸੁਣਨੀ। ਮੈਂ ਹੋਣਾ ਅੱਡ ਤੇ ਅੱਡ।
ਚੱਲ ਆ ਤੇ ਸਹੀ।
ਚਲੋ।
ਦੇਖ ਲੈਨੇ, ਕਰ ਲੈਨੇ ਗੱਲ, ਕਿਹੜੀ ਗੱਲ ਕਰਨੀ ਹੈ ਤੇ ਕਿਹੜੀ ਰਹਿ ਗਈ।
ਯੋਗਤਾ।
ਹਾਂਜੀ ਮੰਮੀ, ਆ ਗਏ ਤੁਸੀਂ?
ਹਾਂ, ਆ ਗਈ, ਬੈਠ ਬੈਠ। ਕੀ ਹੋਇਆ ਮੇਰੇ ਪਿੱਛੋਂ?
ਤੁਹਾਡੇ ਪਿੱਛੋਂ ਕੁਛ ਨਹੀਂ ਹੋਇਆ ਮੰਮੀ।
ਨਹੀਂ, ਕੁਛ ਤੇ ਹੋਇਆ ਵਾ।
ਉਹ ਨਹੀਂ ਮੰਮੀ, ਕੁਛ ਨਹੀਂ ਹੋਇਆ। ਉਹ ਛੋਟੀਆਂ ਮੋਟੀਆਂ ਗੱਲਾਂ ਘਰ 'ਚ ਹੁੰਦੀਆਂ ਰਹਿੰਦੀਆਂ। ਤੁਸੀਂ ਦੱਸੋ, ਪਾਣੀ ਲਿਆਵਾਂ?
ਨਹੀਂ ਨਹੀਂ, ਪਾਣੀ ਨਹੀਂ ਮੈਂ ਪੀਣਾ, ਪਾਣੀ ਮੈਂ ਪੀਤਾ ਵਾ।
ਉਹ ਨਾ
ਹਾਂ, ਦੱਸ।
ਪੁੱਛੋ।
ਉਹ ਤੇ ਕਹਿੰਦੀ ਕੁਛ ਵੀ ਨਹੀਂ ਹੋਇਆ।
ਮੰਮੀ ਵੀ ਆਏ ਸੀ ਮੇਰੇ।
ਚੱਲ ਕੋਈ ਗੱਲ ਨਹੀਂ, ਫੇਰ ਕੀ, ਮੰਮੀ ਆਏ ਤੇ ਬਿਠਾ ਲੈਣਾ ਸੀ ਪੁੱਤਰ ਉਹਨਾਂ ਨੂੰ।
ਨਹੀਂ, ਉਹ ਬੈਠੇ ਨਹੀਂ, ਕਿਤੇ ਗਏ ਸੀ ਨਾ, ਉੱਥੋਂ ਫਿਰ 5 ਮਿੰਟ ਹੁੰਦੇ ਗਏ।
ਤੇ ਕੋਈ ਗੱਲ ਨਹੀਂ, ਮੈਂ ਆ ਹੀ ਜਾਣਾ ਸੀ ਘਰ, ਤੇ ਬਿਠਾ ਲੈਂਦੀ ਥੋੜੀ ਦੇਰ।
ਨਹੀਂ, ਕਹਿੰਦੇ ਮੈਂ ਚੱਲਣਾ, ਮੈਂ ਕਿਹਾ, ਕਹਿੰਦੇ ਮੰਮੀ ਘਰ ਨਹੀਂ ਹੈਗੇ, ਮੈਂ ਫੇਰ ਆਵਾਂਗੀ।
ਚੱਲ।
ਦੇਖਿਆ ਉਹਦੀ ਮੰਮੀ ਦੀਆਂ ਗੱਲਾਂ ਕਿੱਦਾਂ ਕਰਦੇ ਪਏ? ਨਾ ਮੈਨੂੰ ਤੁਹਾਡੇ ਕੋਲ ਲੈਣਾ ਦੇਣਾ ਤੇ ਕੁਛ ਤੇ ਨਾ ਉਹਦੇ ਕੋਲ। ਨਾ ਮੈਂ ਮੰਮੀ ਦੀ ਤੁਹਾਡੀ ਕੋਈ ਗੱਲ ਕਰਨੀ, ਨਾ ਮੈਂ ਘਰ ਦੀ ਕੋਈ ਗੱਲ ਕਰਨੀ। ਤੁਸੀਂ ਮੈਨੂੰ ਇੱਕੋ ਚੀਜ਼ ਚਾਹੀਦੀ ਹੈ, ਮੈਨੂੰ ਅੱਡ ਕਰ ਦਿਓ, ਬਾਕੀ ਜੋ ਮਰਜ਼ੀ ਕਰੋ ਤੁਸੀਂ।
ਦੀਦੀ, ਤੂੰ ਇੱਕੋ ਚੀਜ਼ ਫੜੀ ਹੋਈ ਹੈ, ਮੈਨੂੰ ਅੱਡ ਕਰ
ਮੰਮੀ, ਮੈਂ ਇਹ ਗੱਲ ਤੇ ਸਹੀ ਹੈਗੀ ਆ, ਮੈਨੂੰ ਖੁਸ਼ੀ ਹੈਗੀ ਹੈ, ਤੁਸੀਂ ਮੈਨੂੰ ਕਰ ਦਿਓ ਅੱਡ।
ਅੱਡ ਕਹਿਣਾ ਪੁੱਤਰ ਸੌਖਾ ਵਾ, ਜਦੋਂ ਕਰਨਾ ਪੈਂਦਾ ਨਾ ਤੇ ਪਤਾ ਫੇਰ ਲੱਗਦਾ। ਰੱਬ ਨਾ ਕਰੇ, ਹੁਣ ਤੇ ਗੁਜ਼ਾਰਾ ਹੋ ਜਾਂਦਾ ਹੈ। ਛੋਟੇ ਨੇ ਪੈਸੇ ਦੇ ਦਿੱਤੇ ਜਾਂ ਵੱਡੇ ਨੇ ਖਰਚਾ ਚੁੱਕ ਲਿਆ ਤੇ ਇੱਕ ਮਿੱਕ ਕੰਮ ਚੱਲ ਜਾਂਦਾ ਹੈ। ਜਾਂ ਤੇ ਪਤਾ ਕੀ ਹੁੰਦਾ ਵਾ, ਸਭ ਤੋਂ ਪਹਿਲਾਂ ਸਵੇਰੇ ਉੱਠਦਿਆਂ ਸਾਰ ਹੀ ਨਾ ਦੁੱਧ ਦਹੀਂ ਦਾ ਹੀ ਨਹੀਂ ਖਰਚਾ ਮਾਣ।
ਮੰਮੀ, ਮੈਂ ਹਿਸਾਬ ਨਾਲ ਕਰ ਲਾਂਗੀ, ਮੈਂ ਗੁਜ਼ਾਰਾ ਕਰ ਲਾਂਗੀ, ਪਰ ਕਿਚ ਕਿਚ ਨਾਲੋਂ ਸ਼ਾਂਤੀ ਨਾਲ ਰਵਾਂਗੀ।
ਚੱਲ।
ਮੈਂ ਕਰ ਲਾਂਗੀ ਆਪਣਾ ਗੁਜ਼ਾਰਾ।
ਦੀਦੀ, ਤੂੰ ਫੇਰ ਵੀ ਚੱਲ ਛੋਟੀ ਹੈ, ਭੈਣ ਹੈਗੀ ਹੈ, ਕੋਈ ਗੱਲ ਨਹੀਂ, ਗੱਲਾਂ ਹੁੰਦੀਆਂ ਰਹਿੰਦੀਆਂ, ਐ ਨਹੀਂ ਕਰੀਦਾ ਹੁੰਦਾ।
ਤੂੰ ਬੜੀ ਚਲਾਕ ਹੈ ਭੈਣ। ਤੁਸੀਂ ਪਤਾ ਕੀ ਚਾਹੁੰਦੇ ਹੋ? ਤੁਸੀਂ ਚਾਹੁੰਦੇ ਹੋ ਮੰਮੀ ਨਾਲ ਰਹਿ ਕੇ ਸਭ ਤੋਂ ਜ਼ਿਆਦਾ ਤੇਜੋ ਮਾਈ ਹੈ।
ਚੱਲ ਜੋ ਤੇ
ਮੈਨੂੰ ਵੱਖਰਾ ਕਰਕੇ ਵੇਖੀਂ ਕਿੰਨੀ ਖੁਸ਼ ਹੋਣਾ।
ਚੱਲ 2 ਮਿੰਟ ਚੁੱਪ ਰਹਿ।
ਸੁੱਖ ਦੁੱਖ ਘਰ ਚੱਲਦੇ ਰਹਿੰਦੇ, ਨਹੀਂ ਵੱਖਰੇ ਹੋਈਦਾ।
ਸੁੱਖ ਦੁੱਖ
ਵੱਖਰੇ ਵਾਲੇ ਗੱਲਾਂ ਨਹੀਂ ਕਰੀਦੀਆਂ।
ਦੁੱਖ ਦੀ ਗੱਲ ਤੂੰ ਪਹਿਲੇ ਹੀ ਲੈ ਤੀ ਮੇਰੇ ਤੇ ਨਾ। ਸੁੱਖ ਦੀ ਤੇ ਬਾਅਦ ਚ, ਦੁੱਖ ਦੀ ਤੁਸੀਂ ਪਹਿਲੇ ਹੀ ਲੈ ਆਂਦੀ ਨਾ ਮੇਰੇ ਤੇ।
ਚੁੱਪ।
ਹਾਂ, ਜੇ ਕੱਲ ਨੂੰ ਮੇਰੇ ਤੇ ਦੁੱਖ ਵੀ ਆਇਆ ਨਾ, ਮੇਰੀ ਮਾਸੀ ਦੀਆਂ ਕੁੜੀਆਂ ਕੋਲ ਹੈ, ਮੈਂ ਤੁਹਾਨੂੰ ਨਹੀਂ ਕੁਛ ਕਹਿੰਦੀ, ਤੁਹਾਨੂੰ ਨਹੀਂ ਕਹੂੰਗੀ ਰੋਟੀ ਬਣਾ ਕੇ ਦੋ, ਕੁਛ ਦੋ।
ਉਹ ਮੈਂ ਤੇ ਕਹਿੰਦੀ ਨਾ ਹੀ ਆਵੇ, ਕਿਸੇ ਦਾ ਦੁੱਖ ਨਾ ਆਵੇ।
ਕੰਮ ਵਾਲੀ ਨੂੰ 100 ਰੁਪਿਆ ਦੋ, ਕੰਮ ਹੋ ਜਾਂਦੇ ਨੇ।
ਜੋ ਘਰ ਦੇ ਬਣਦੇ ਆ ਨਾ, ਉਹ ਬਾਹਰ ਦੇ ਨਹੀਂ ਬਣਦੇ। ਤੈਨੂੰ ਮੈਂ ਇੱਕ ਗੱਲ ਦੱਸ ਦਵਾਂ, ਆਪਣੇ ਆਪਣੇ ਹੁੰਦੇ ਆ।
ਪੈਸੇ ਦੋ, ਸਾਰੇ ਕੰਮ ਹੋ ਜਾਂਦੇ ਆ। ਮੈਨੂੰ ਨਾ ਸਮਝਾਓ, ਮੈਂ ਅੱਡ ਹੋਣਾ ਹੈ ਤੇ ਮੈਂ ਅੱਡ ਹੋਣਾ ਹੈ।